ਪੰਜਾਬ ਵਿੱਚ ਹੜਾਂ ਦੀ ਸਥਿਤੀ ਨੂੰ ਵੇਖਦੇ ਹੋਏ ਸਤਲੁਜ ਦੇ ਕੰਡੇ ਤੇ ਅਰਦਾਸ ਕੀਤੀ ਗਈ ਤਾਂ ਜੋ ਸਥਿਤੀ ਪਹਿਲਾਂ ਜਹੀ ਹੋ ਸਕੇ ਸਾਨੂੰ ਵੀ ਪੰਜਾਬ ਦੀ ਸੁਖ ਲਈ ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਇਹੋ ਜਿਹੇ ਨਾਜ਼ੁਕ ਮਾਹੌਲ ਚੋਂ ਨਿਕਲਿਆ ਜਾ ਸਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ ਸੁਧਿਆ ਕੀ ਅਰਦਾਸ ਸਮਾਰੀ ਜੀਓ ਪ੍ਰਿੰਸ ਸਾਹਿਬ ਤੇਰਾ ਕੋ ਨਾਨਕ ਸਤਿ ਸ੍ਰੀ ਅਕਾਲ ਤੇਰੀ ਵਡਿਆਈ ਕੋ ਨਾਮ ਨਾਲ ਜਾਣੇ ਮੇਰਾ ਜੇ ਕੋں ਕਾਰਵਾਈ ਗੁਰ ਜੀ ਕੀ ਫਤਿਹ ਸ੍ਰੀ ਪ੍ਰਗੋਤੀ ਜੀ ਕੀ ਸਹਾਇ ਵਾਰ ਸ੍ਰੀ ਪ੍ਰਗੋਤੀ ਜੀ ਕੀ ਪਾਸ਼ੀ 10ਵੀਂ ਪ੍ਰਥਮ ਬਗਤੀ ਸਿਮਰਕੈ ਗੁਰੂ ਨਾਨਕ ਲਈ ਤਾਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਜੀ ਸਹਾਇ ਅਰਜਨ ਅਰ ਗੋਬਿੰਦਨ ਸਿਮਰੋ ਸ੍ਰੀ ਹਰਿ ਆਏ ਸ੍ਰੀ ਹਰਿ ਕੀ ਉਸਤੰ ਤੇ ਆਈ ਹੈ ਜੀ ਡਿਠਾ ਸੰਤੁਗ ਜਾਈ ਏਹ ਬਹਾਦਰ ਸਿਮਰੇ ਕਨੂਨ ਦੇ ਆਵਤਾਈ ਸਭ ਥਾਈਓ ਸਹਾਇ 10ਵਾਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਏ ਹੋਏ ਸਾਹਿਬ ਅਸਾਂ ਪਾਸ਼ੀਆਂ ਦੀ ਜੋਤ ਸਾਹਿਬ ਸ਼੍ਰੀ ਗੁਰੂ ਗੰਗ ਸਾਹਿਬ ਜੀ ਦੇ ਪਾਠ ਦੀ ਨਾਲ ਦਾ ਅੰਤਰਖਲਸਾ ਜੀ ਸਾਹਿਬ ਬੋਲੋ ਜੀ ਪਿਆਰਿਆ ਚੋਹਾਂ ਸਬਜਾਦੇਆਂ 40 ਮੁਕਤਿਆਂ ਹੱਠੀਆਂ ਜਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੀ ਚਲਾਈ ਤੇਗਵਾਹੀ ਦੇਖਿਆ ਅੰਡਠ ਕੀਤਾ ਦਿਨਾ ਪਿਆਰਿਆ ਸੁਚਾਰਿਆਂ ਦੀ ਕਮਾਈ ਦਾ ਅੰਤਰਖਲਸਾ ਜੀ ਸਾਹਿਬ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਸੀ ਦਿੱਤੀ ਬੰਦ-ਬੰਦ ਕਟਵਾਏ ਖੋਪਰੀਆਂ ਲਵਾਈਆਂ ਚਰਖੀਆਂ ਤੇ ਚੜੇ ਤਨਾਰਿਆਂ ਨੱਚਾਈ ਗਈ ਗੁਰਦਵਾਰਿਆਂ ਦੇ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨੀ ਆਰਿਆ ਸਿੱਖੀ ਸਦਕੇ ਸੰਸਾ ਸੰਗ ਨਿਭਾਈ ਪੰਨਿਆ ਤਖਤਾਂ ਸਰਬੱਤ ਗੁਰਦਵਾਰਿਆਂ ਗੁਰਤਾਮਾ ਸ਼ਹੀਦਾਂ ਭਗਤਾਂ ਜੀ ਖਾਤਿਆ ਅੰਤਰ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਾਵੇ ਚੇਤਾਵਨ ਕਾ ਸਦਕਾ ਸਰਗ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾ ਤਰ ਰਛਿਆ ਰਿਆ ਦੇਖਤੇ ਪਤੇ ਬਿਰਦ ਕੀ ਪੈਜ ਪੰਦ ਕੀ ਜੀਤ ਸ੍ਰੀ ਸਾਹਿਬ ਜੀ ਸਾਹਿਬ ਜੀ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਣ ਕੇ ਸਦਾਨ ਨਰੇ ਦਾਣ ਵੀ ਬੇਕਲਾਣ ਖਸ਼ਾ ਦਾਣ ਭਰੋਸਾ ਦਾਣ ਨਾਲ ਸਰਦਾ ਦਾਣ ਨਾਮ ਦਾਣ ਸ੍ਰੀ ਅਮਰ ਸੋਲ ਸਾਹਿਬ ਜੀ ਕੇ ਇਸ਼ਾਨ ਚੌਕੀਆਂ ਝੰਡੇ ਬੰਗੇ ਜੁਗੋ ਜੁਗਾ ਟਲ ਧਰਮ ਕਾ ਜੇਕਾਰ ਖਾਲਸਾ ਜੀ ਸਾਇ ਬੋਲੋ ਜੀ ਸਿੱਖਾਂ ਦਾ ਮਾਨ ਨੀਵਾ ਮਤੁਚੀ ਮਤ ਦੇ ਰਾਖੀ ਕਾਲਪੁਰ ਖਾਮਣੇ ਪੰਦ ਦੇ ਸਾਇ ਸਾਈਂ ਦਾ ਤਾਰ ਜੀ ਉਸ ਇਨਨ ਖਾਨਾ ਸਾ ਹੋਰ ਗੁਰਦੁਆਰਿਆਂ ਗੁਰਧਾਮਾਂ ਜਿੰਨਾ ਤੋਂ ਪੰਦ ਨੂੰ ਵੀ ਛੋੜਿਆ ਗਿਆ ਹੈ ਖੁੱਲੇ ਦਰਸ਼ਨ ਸੇਵਾ ਸੁਭਾਲ ਦੇ ਨਾਮ ਦਾ ਖਾਲਸਾ ਜੀ ਨੂੰ ਵਕਸ਼ ਹੋਏ ਨਿਮਾਣਿਆਂ ਦੇ ਮਾਨ ਵਾਹਿਗੁਰੂ ਨਿਤਾਣਿਆਂ ਦੇ ਤਾਨ ਸਤਿਗੁਰੂ ਨੇ ਉਟਿਆਂ ਦੀ ਓਟ ਤਨ ਤਨ ਸਾਇਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ ਆਪ ਜੀਆਂ ਦੇ ਜੋ ਰਸੋਂ ਨਰਗਰ ਨਮਾਸ਼ੀਆਂ ਵੱਲੋਂ ਅਰਦਾਸ ਬੇਨਤੀ ਜੋਦੜੀਏ ਦਾਤਾ ਜੀ ਕਿਰਪਾ ਕਰਨੀ ਜੇ ਪੰਜਾਬ ਵਿੱਚ ਜੋ ਹੜਾ ਆਇਆ ਉਹਨਾਂ ਦੀ ਕਿਰਪਾ ਕਰਕੇ ਜੋ ਬੇਜਵਾਨ ਪਸ਼ੂਆਂ ਅਤੇ ਇਨਾਨਮ ਰੁੱਖਾ ਠੀਕਾਇ ਸੀਗਾ ਤੇ ਸੀਸ ਤੇ ਮਿਹਰ ਪਰਿਆਤ ਰਖੋ ਦਾਤਾ ਜੀ ਕਿਰਪਾ ਕਰਨੀ ਹੈ ਜੀ ਪੁੱਲਣਹਾਰਾਂ ਪੁੱਲਣੰਦਰ ਸਭ ਕੋ ਪੁੱਲ ਗੁਰੂ ਕਰਤਾ ਦਾਤਾ ਜੀ ਕਿਰਪਾ ਕਰਨੀ ਹੈ ਜੀਵਾ ਤੋਂ ਜੋ ਵੀ ਭੁੱਲਾਂ ਗਲਤੀਆਂ ਉਹਨਾਂ ਮਾਫ ਕਰਨੀਆਂ ਅਤੇ ਜੋ ਇਹ ਪੰਜਾਬ ਦੇ ਸੀਰਤ ਦਾ ਦਾਤਾ ਜੀ ਉਹ ਪੰਜਾਬ ਦੇ ਇਹ ਜੋ ਹੜ੍ਹ ਆਏ ਨੇ ਉਹਨਾਂ ਦੇ ਅਸੀਸ ਤੇ ਕਿਰਪਾ ਕਰੋ ਸਾਰਿਆਂ ਦੇ ਅਸੀਸ ਤੇ ਮਿਹਰ ਭਰਿਆ ਹੱਥ ਰੱਖੋ ਤੇ ਪਾਣੀ ਦਾ ਵਹਾਅ ਘਟ ਕਰਨ ਦੀ ਕਿਰਪਾਲਤਾ ਕਰਨੀ ਦਾਤਾ ਜੀ ਕਿਰਪਾ ਕਰਨੀ ਉਹ ਕੀ ਘੜੀ ਨਾਲ ਦੇਖਣ ਦੇਈ ਆਪਣਾ ਮਿਰ ਬਸਮਾਲੇ ਹੱਥ ਦੀ ਰਾਖ ਹੈ ਆਪਣੇ ਕੋਲ ਸਾਥ ਸਾਥ ਪਰਫਾਲੇ ਦਾਤਾ ਜੀ ਕਿਰਪਾ ਕਰਨੀ ਕਿਨਾਂ ਸਾਰਿਆਂ ਜੀਵਾਂ ਜੰਤੂਆਂ ਤੇ ਅਤੇ ਇਹਨਾਂ ਮਰੁੱਖਾਂ ਵੀਰਾਂ ਤੇ ਸਾਰਿਆਂ ਤੇ ਜਿਮੀਦਾਰਾਂ ਵੀਰਾਂ ਦੇ ਅਸੀਸ ਤੇ ਮਿਹਰ ਭਰਿਆ ਹੱਥ ਰੱਖਣਾ ਇਹ ਜੋ ਮਾਲ ਫਸਲ ਡੰਗੂ ਆ ਜੀ ਦਾਤਾ ਜੀ ਉਹ ਖੇਤਾਂ ਦੇ ਜ਼ਮੀਨਾਂ ਦੇ ਅਸੀਸ ਤੇ ਵੀ ਮਿਹਰ ਪਿਆਰ ਰੱਖੋ ਕਿਰਪਾ ਕਰੋ ਦਾਤਾ ਜੀਓ ਆ ਦੁਖਾਲੰਗ ਪਰਣਾਸੀ ਦਿਆਲਕ ਰੂਪੇ ਸਦਾ ਸੰਗ ਸੰਗੇ ਆ ਪੰਗੰਭੂਤੇ ਬਿਰਤੀ ਕਦੇ ਨਾ ਵੀ ਜਨ ਕੀ ਅਰਦਾਸ ਨਾਨਕ ਜੋਰਗਵੀਂ ਦਾ ਕਾ ਪੋਨ ਗੁਣ ਦਾਤਾ ਜੀ ਕਿਰਪਾ ਕਰਨੀ ਸਾਰੀਆਂ ਸੰਗਤਾਂ ਦੀਆਂ ਅਰਦਾਸ ਬੇਨਤੀਆਂ ਪ੍ਰਵਾਨ ਕਰਕੇ ਜੋ ਪੰਜਾਬ ਵਿੱਚ ਆਫਤਾਂ ਆਈਆਂ ਦਾਤਾ ਜੀ ਇਹਨਾਂ ਦੇ ਸਾਰਿਆਂ ਦੇ ਸੀਸ ਤੇ ਮਿਹਰ ਪ੍ਰਿਆਤ ਰੱਖੋ ਸੀਸ ਤੇ ਮਿਹਰ ਪਰ ਚੜ੍ਹਦੀਆਂ ਕਲਾ ਬਖਸ਼ੋ ਇਹਨਾਂ ਦੁੱਖਾਂ ਕਲੇਸਾਂ ਤੋਂ ਮਟਾਓ ਦਾਤਾ ਜੀ ਕਿਰਪਾ ਕਰਨੀ ਆਪ ਜੀ ਦਾ ਬਾਣੀ ਦਾ ਫਰਮਾਨ ਹੈ ਓ ਕੀ ਘੜੀ ਨਾ ਦੇਖਣ ਦੇਈ ਆਪਨਾ ਬਿਰਸ ਸੰਭਾਲੇ ਹਾ ਦੇ ਰੱਖਿਆ ਆਪਣੇ ਕੋ ਸਾਧ ਸੰਪਰਪਤ ਪਾਲੇ ਦੁਕਾਨ ਪਰਨਾਸੀ ਦਿਯਾਂਗ ਸਰੂਪੇ ਸਦਾਂਗ ਸੰਗੇ ਆਪਾ ਗੰਗ ਬੂਤੇ ਦਾਤਾ ਜੀ ਨਾ ਬਾਣੀ ਮਹਾਵਾਕਸਾ ਕਿਰਪਾ ਕਰਨੀ ਇਹਨਾਂ ਮੇਜਵਾਨ ਜੀਵਾਂ ਤੇ ਅਤੇ ਇਹਨਾਂ ਮੁਰਖਾ ਜੀਵਾਂ ਤੇ ਸੀਸ ਤੇ ਮੇਰ ਪ੍ਰਾਰਥਨਾ ਰੱਖੋ ਜੇ ਆਫਤਾ ਇਹਨੋਂ ਦੂਰ ਕਰੋ ਆਇਆਂ ਓਕੜਾ ਦੂਰ ਕਰਨੀਆਂ ਸੀਸ ਤੇ ਮੇਰ ਪ੍ਰਾਰਥਨਾ ਸੰਗਤਾਂ ਵੱਲੋਂ ਦਾਤਾ ਜੀਓ ਆਪ ਜੀ ਦੇ ਜਲ ਵਸਤੇ ਦਾਤਾ ਜੀਓ ਮਿੱਠੀ ਚਾਵਨਾ ਦੀ ਦੇਖਾਇਰ ਕੀਤੀ ਦਰਪਰਵਾਨ ਕਰਨਾ ਪਰਵਾਨੀ ਦੇਗ ਸੰਗਤਾਂ ਵਿੱਚ ਵਰਤਾਂ ਦੀ ਆਖਿਆ ਉਸ ਦਾਤਾ ਜੀ ਉਹ ਆਪ ਜੀ ਦਲ ਦੇ ਜਲ ਦੇਵਤਾ ਜੀ ਉਹ ਆਪ ਜੀ ਨੂੰ ਇਹ ਅਰਪਣ ਕਰ ਲਗੇ ਕਿਰਪਾ ਕਰਨੀ ਇਹ ਸੇਵਾ ਪ੍ਰਵਾਨ ਕਰਨੀ ਅਤੇ ਕਿਰਪਾ ਕਰਕੇ ਇਹਨਾਂ ਜੀਵਾਂ ਸਾਰਿਆਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖੋ ਦੁੱਖਾਂ ਕਲੇਸ਼ਾਂ ਦੇ ਨਾਸ ਕਰਨੇ ਸੁੱਖਾਂ ਦੇ ਪ੍ਰਵੇਸ਼ ਕਰਨੇ ਆਪ ਜੀ ਦੇ ਜੀ ਦਰ ਤੇ ਜੋ ਜੀ ਆਵੇ ਸੋ ਸੁਖੀ ਜਾਵੇ ਕਲਾ ਆਪ ਜੀ ਦੇ ਨਾਮ ਦੀ ਵਰਤੇ ਸੇਈ ਗੁਰੂ ਪਿਆਰੀ ਮੇਲ ਮੇਲੋ ਜਿਨ੍ਹਾਂ ਮਿਲਿਆ ਉਹਦਾ ਪੀਤਰ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਹ uh -huh. चलो <laughs> कर